ਬਾਬਾ ਗੁਰਿੰਦਰ ਸਿੰਘ ਜੀ ਰਾਜਾ ਸੁਆਮੀ ਵਿਆਸ ਵਾਲੇ ਮਹਾਂਪੁਰ ਉਹ ਇੱਥੇ ਆਏ ਸ਼੍ਰੋਮਣੀ ਪੰਚਾਕਾਦੀ ਬੁੱਢਾ ਦਰ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਰਟਰ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਗੁਰਦੁਆਰਾ ਮਲ ਅਠਾੜਾ ਸਾਹਿਬ ਪਾਸ਼ਾਹੀ ਕੀ ਵੀ ਸ੍ਰੀ ਅਮਰਸਰ ਸਾਹਿਬ ਇਹ ਉਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦੁਆਰਾ ਬੁਰਜ ਅਕਾਲੀ ਬਾਬਾ ਫੂਲਾ ਸਿੰਘ ਜੀ ਨਹਿਨ ਸਿੰਘਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ ਗੁਰੂ ਸਾਹਿਬ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜਿਹੀ ਹਵਾ ਚਲਾਉਂਗਾ ਚੀਨ ਮਚੀਨ ਸ਼ੀਨ ਜਗ ਲੀਨਾ ਉਤਰ ਦੇਸ਼ ਪਿਆਨਾ ਕੀਨਾ ਪਾਪ ਸੰਗੂਹਮ વિનાਸ਼ਨ ਕਉ ਕਲਕੀ ਅਵਤਾਰ ਕਹਾਵੇਂਗੇ ਤੁਰ ਕਾਛ ਤਰੰਗ ਸੋ ਪਾਛ ਬੜੋ ਕਰ ਕਾੜ ਤਰਪਾਨ ਕਾ ਪਾਵੇਂਗੇ ਨਿਕਸੇ ਜਿਵ ਕਿਹੇ ਪਰਵਤ ਤਾ ਸੋਵ ਦਿਵਾਲਾ ਪਾਵੇਂਗੇ ਬਲ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਲਾੜੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਦੀ ਮੌਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆਪਣੇ ਅੱਜਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਵਚਨ ਨੇ ਬਾਬਾ ਜੀ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜੀ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨੇ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪੈਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਂਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਂਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜ ਲੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਭਜਨ ਧਿਆਨ ਚ ਰੱਖਣੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਚਲਾ ਦੂੰਗਾ ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਅਦਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਚਾਕਾਦੀ ਬੁੱਢਾ ਦਲ ਪੰਜਵਾ ਤਖਤ ਦੇ ਐਸਾ ਸਥਾਨ ਤੇ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜੀ ਬੋਰਜਤ ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਨਾਂ ਦਾ ਬਹੁਤ ਅਮੀਰ ਸਰਕਾਰ ਵੀ ਜੀਆਂ ਆਇਆ ਵੀ ਕਰਦੇ ਆ ਬਾਬਾ ਜੀ ਬਹੁਤ ਬਹੁਤ ਜੀਆਂ ਆਇਆ ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਤੇ ਬੁੱਢਾ ਤਾਂ ਉਹਨੇ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਇਕੱਠੇ ਇੱਥੇ ਦਾ ਮੈਂ ਬਹੁਤ ਬਹੁਤ ਧੰਨਵਾਦ ਦਿੱਤਾ ਔਰ ਦਰਸ਼ਕੀ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਮਹਿਮਾਨੇ ਹੋ ਕੇ ਸੇਵਾ ਭੰਤ ਫਾਈਨੈਂਸ ਧੰਨਵਾਦ ਇਹ ਦਾਮਿਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027